ਆਹ ਦੁਕਾਨ ਵਾਸਤੇ ਬਹੁਤ ਵਧੀਆ ਚੀਜ਼ ਲੈ ਕੇ ਆਇਆ, ਪਤਾ ਤੈਨੂੰ ਕੀ ਲਿਆਇਆ ਆਪਣਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਹੋ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਕਿਵੇਂ ਦੁਕਾਨ ਤੇ ਆ ਗਿਆ ਵਾਂ ਟਾਈਮ ਨਾਲ ਅੱਜ? 10:30 ਵਜੇ ਹੀ ਆ ਗਿਆ ਸੀ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਤੇ ਆਹ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਆਪਾਂ ਦੁਕਾਨ ਤੇ ਪਹੁੰਚ ਗਏ ਹਾਂ। ਸਵੇਰ ਦਾ ਟਾਈਮ ਹੋ ਗਿਆ 10:30 ਦਾ, ਟਾਈਮ ਨਾਲ ਹੀ ਆ ਗਏ ਅੱਜ, ਹਨਾ ਫਤਿਹ? ਅੱਜ ਆਪਾਂ ਤੇ ਕੱਲ੍ਹ ਅੰਮ੍ਰਿਤਸਰ ਗਏ ਸੀ ਤੇ ਥੋੜ੍ਹਾ ਬਹੁਤ ਸਮਾਨ ਵੀ ਲੈ ਕੇ ਆਏ ਹਾਂ। ਹਾਂਜੀ, ਇੱਧਰ ਕਸਟਮਰ ਆਏ ਸੀ ਹੁਣੇ ਤੇ ਕਿਰਨ ਸਾਂਭ ਸੰਭਾਲ ਕਰਨ ਡਈ। ਹਾਂਜੀ, ਮੈਂ ਤੇ ਅਰਫਤ ਬੈਠੇ ਇੱਧਰ। ਇੱਧਰ ਆਇਆ ਦੀਪ, ਆਹ ਉੱਧਰ ਆ ਦੀਪ। ਜੀਨਾਂ ਬਹੁਤ ਬਹੁਤ ਘੈਂਟ ਆ ਚੁੱਕੀਆਂ ਸਾਡੀ ਦੁਕਾਨ ਤੇ। ਆਹ ਸੂਟ ਵੀ ਬਹੁਤ ਬਹੁਤ ਘੈਂਟ ਆਏ ਆ। ਤੁਹਾਨੂੰ
ਦੀਪ ਆਇਆ ਜੀਨਾਂ ਲੈਣ।
ਜੀਨਾਂ ਦੀ ਕੁਆਲਿਟੀ ਤੁਹਾਨੂੰ ਦਿਖਾਉਂਦੇ ਆ, ਬਣਾ ਕੇ ਨਾ ਵੀਡੀਓ ਇੱਕ ਦੋ ਵਧੀਆ ਤਰੀਕੇ ਨਾਲ। ਜੀਨਾਂ ਦੀ ਕੁਆਲਿਟੀ ਬਹੁਤ ਬਹੁਤ ਘੈਂਟ ਵਾ।
ਵੀਡੀਓ ਇੱਕ ਜ਼ਬਰਦਸਤ ਬਣਾ ਦਈਏ ਇੱਕ।
ਹੈਂ?
ਇੱਕ ਵੀਡੀਓ ਮੈਂ ਜ਼ਬਰਦਸਤ ਬਣਾ ਦਈਏ।
ਜੀਨਾਂ ਦੀ ਕੁਆਲਿਟੀ ਬਹੁਤ ਬਹੁਤ ਘੈਂਟ ਆਈ ਸਾਡੇ ਕੋਲ, ਬਹੁਤ ਬਹੁਤ ਵਧੀਆ ਜੀਨਾਂ, ਜ਼ਬਰਦਸਤ।
ਟੌਪ ਵੀ ਆਪਣੇ ਕੋਲ ਬਹੁਤ ਵਧੀਆ ਏ, ਟੀ ਸ਼ਰਟਾਂ।
ਨਹੀਂ, ਇਹ ਗੱਲ ਸੱਚੀ ਆ, ਆਪਣੇ ਕੋਲ ਜਿਹੜੀ ਜੀਨ, ਖੁਦ ਮੈਂ ਵੀ ਭਾਜੀ ਹੁਣਾਂ ਦੇ ਨਾਲ ਗਿਆ ਜੀਨਾਂ ਲੈਣ ਵਾਸਤੇ, ਪਰ ਕੁਆਲਿਟੀ ਬਹੁਤ ਵਧੀਆ ਜੀ, ਇਹ ਗੱਲ ਸਹੀ ਹੈ। ਤੁਸੀਂ ਕਿਤੇ ਜੀਨਾਂ ਮੰਗਵਾ ਕੇ ਵੇਖਿਓ। ਟੀ-ਸ਼ਰਟਾਂ।
ਟੀ-ਸ਼ਰਟਾਂ ਦੇਖੋ ਤੁਸੀਂ। ਟੀ-ਸ਼ਰਟਾਂ ਦੇ ਆਪਣੇ ਕੋਲ ਢੇਰ ਲੱਗੇ ਪਏ ਆ। ਆਓ, ਆਓ ਤੁਸੀਂ ਜਲਦੀ ਜਲਦੀ।
ਸਹੀ ਗੱਲ।
ਵਾਈਟ ਸੂਟ ਵੀ ਆਪਣੇ ਕੋਲ ਆਏ ਹੋਏ ਆ, ਦੇਖੋ, ਇਹਦੇ ਵਿੱਚ ਕਲਰ ਤੁਹਾਨੂੰ ਕਾਫੀ ਮਿਲ ਜਾਣਗੇ। ਤੇ ਦੀਪ, ਚਾਹ ਲੈ ਆਈਏ ਚਾਹ।
ਤੇ ਚਾਹ ਕਿੱਥੋਂ ਲਿਆਉਣੀ ਹੈ? ਤੇ ਮੈਂ ਲੈ ਆਉਣਾ ਜਾ ਕੇ। ਚਾਹ ਇੱਥੇ ਚਲੀ ਹੈ।
ਵੇ ਕਿੱਦੇ ਚਲਾ ਕੇ ਮੈਨੂੰ ਨੀ ਘੁੰਮਣ ਦਿੰਦੇ ਵੀ।
ਉਹ ਚਾਹ ਲੈਣ ਜਾਣਾ, ਘੁੰਮਣਾ।
ਲੈ।
ਹੁਣ ਘੁੰਮ ਲਓ ਫਿਰ, ਦੁਕਾਨ ਕਰ ਲਓ ਬੰਦ।
ਆਹ ਹੱਦ ਹੋ ਗਈ ਇਹਨਾਂ ਵਾਲੀ।
ਲੈ ਕੁਛ ਨਹੀਂ ਯਾਰ।
ਇੱਥੇ ਫਤਿਹ ਤੇ ਬੈਠਾ ਹੀ ਨਾ ਉਹ।
ਇੱਧਰ ਆ, ਇੱਧਰ, ਇੱਧਰ ਲਿਆ, ਇੱਧਰ ਲਿਆ, ਇੱਕ ਮਿੰਟ, ਇੱਧਰ ਲਿਆ ਫੋਨ।
ਕੀ ਆ?
ਆ ਤੁਸੀਂ ਸਕੈਨਰ ਵੀ ਜਿਹੜਾ ਇਹ ਵੀ ਸਕੈਨ ਕਰ ਸਕਦੇ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਕਿੱਦਾਂ ਮਾਲ ਵਧੀਆ ਜਾਂ ਘਟੀਆ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਆਹ ਚੀਜ਼ ਤੁਸੀਂ ਸਕੈਨ ਕਰ ਸਕਦੇ ਆ, ਵੇਖੋ, ਠੀਕ ਹੈ।
ਹੂੰ।
ਆ ਤੁਹਾਨੂੰ ਸਕੈਨ ਕਰਕੇ ਦੱਸਦੇ ਰਹੋ ਜੀ। ਚਲੋ ਲਾਈਵ ਤੁਹਾਨੂੰ ਸਕੈਨ ਕਰਕੇ ਦੱਸਦੇ ਆ। ਇੱਧਰ ਆਓ। ਹੱਸਦੀ ਆ, ਚੀਜ਼ ਵਧੀਆ ਹੈ, ਵੇਖੀ ਸਹੀ ਆ, ਵੇਖੀ, ਤੇਰੇ ਸਾਹਮਣੇ ਸਕੈਨ ਕਰਦਾ। ਇੱਧਰ ਵੇਖੀ, ਇੱਕ ਫੋਨ ਤੇ ਰੱਖਣਾ, ਕਰ ਸਕੈਨ। ਆ ਜਾ, ਹੋ ਗਈ ਨਾ ਸਕੈਨ?
ਲੈ, ਸਹੀ ਗੱਲ ਈ।
ਰੁਕ ਜਾ, ਰੁਕ ਜਾ, ਉਹ HM ਆ ਗਿਆ, ਠੀਕ ਆ। ਰੁਕ ਜਾ, ਆ ਕਰ ਚੈੱਕ, ਬ੍ਰਾਂਡ ਆ ਗਿਆ ਕਿ ਨਹੀਂ?
ਵਾਕਿਆ ਸਹੀ ਗੱਲ ਹਨਾ।
ਆ ਆ ਵੇਖ ਲਓ ਭਾਜੀ, ਬ੍ਰਾਂਡ ਆ ਗਿਆ। ਆ ਸਕੈਨ ਕੀਤਾ ਜੇ, HM ਦਾ ਬ੍ਰਾਂਡ ਤਾਂ HM ਦੀ ਆ। ਆ ਇੱਥੇ ਲਿਖਿਆ ਨਾ HM, ਆ ਲਿਖਿਆ ਕਿ ਨਹੀਂ?
ਹੂੰ।
ਤੇ HM ਦਾ ਬ੍ਰਾਂਡ ਆ ਗਿਆ ਨਾ ਸਾਰਾ। ਖੁੱਲ ਗਿਆ।
ਸਹੀ ਗੱਲ।
ਭਾ ਮਾਲ ਲਿਆਂਦਾ ਵਧੀਆ।
ਇੱਧਰ ਵੇਖੋ, ਅੱਜ ਮੈਂ ਸੂਟ ਪਾਇਆ। ਇੱਧਰ ਆਪਣੇ ਕੋਲ ਪਾਕਿਸਤਾਨੀ ਸੂਟ ਵੀ ਆ ਚੁੱਕੇ ਆ, ਨਾਲ ਦੁਪੱਟਾ ਹੈ ਹੈਵੀ।
ਹੈਲੋ,
ਅਨਾਰਕਲੀ।
ਹਾਂਜੀ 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 ਹਾਂਜੀ, ਸਤਿ ਸ਼੍ਰੀ ਅਕਾਲ।
ਅਨਾਰਕਲੀ। ਤੇ ਇੱਕ ਆ ਬਾਹਰ ਲੱਗਾ ਹੋਇਆ ਸੂਟ, ਇਹਦੇ 'ਚ ਵੀ ਤੁਹਾਨੂੰ ਕਲਰ ਮਿਲ ਜਾਣਗੇ।
ਆ ਵੀ ਸੂਟ ਆਪਣੇ ਕੋਲ ਆ ਚੁੱਕੇ, ਕੱਟ ਵਰਕ ਸੂਟ ਆ।
ਹੈਗੀ ਆ।
ਆਹ ਵਾਲਾ ਕਲਰ ਜਿਹੜਾ ਲੱਗਾ ਹੋਇਆ ਬਾਹਰ, ਇਹਦੇ 'ਚ ਹੈਗੇ ਨੇ ਸਾਡੇ ਕੋਲ ਤਿੰਨ ਚਾਰ ਕਲਰ ਹੈਗੇ ਨੇ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਆਪਾਂ ਪਤਾ ਕਰ ਲਾਂਗੇ ਫਿਰ।
ਇੱਥੇ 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 ਹੇਠਾਂ ਹੇਠਾਂ ਸੁੱਟੀ ਜਾਂਦੇ, ਹੇਠਾਂ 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 ਸੁੱਟਦਾ ਕੋਈ ਗੱਲ ਨਹੀਂ।
ਲੈ ਰੀਅਲ ਲੱਗੇ ਬਣਾਉਣਾ ਆਪਾਂ। ਹਾਂ ਚਲੋ ਚਲੋ।
ਸਟਾਰਟ ਆ?
ਹਾਂਜੀ।
ਬੈਕ ਸਾਈਡ ਵੀ ਪਾਉਣੀ।
ਨਹੀਂ, ਬੈਕ ਨਹੀਂ, ਬੈਕ ਨਹੀਂ, ਸਿੱਧੀ ਚੱਲ।
800 ਰੁਪਏ ਦੇ ਵਿੱਚ ਆਪਣੇ ਕੋਲ ਜੀਨਾਂ ਆ ਚੁੱਕੀਆਂ।
ਤੇ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਆ। ਕੁਆਲਿਟੀ ਚੈੱਕ ਕਰਿਓ ਤੇ ਫਿਰ ਗੱਲ ਕਰਿਓ ਰੇਟ ਦੀ। ਬਸ ਠੀਕ ਹੈ।
ਓਏ
800 ਰੁਪਏ ਦੇ ਵਿੱਚ ਆਪਣੇ ਕੋਲ ਜੀਨਾਂ ਆ ਚੁੱਕੀਆਂ।
ਤੇ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਆ।
ਦੋਸਤੋ, ਚਾਹ ਆ ਚੁੱਕੀ ਆਪਣੀ। ਦੁਪਹਿਰ ਦਾ ਟਾਈਮ, ਦੁਪਹਿਰ ਕਦੀ 4 ਹੀ ਵੱਜ ਗਏ ਵੈਸੇ ਤੇ। ਹਾਂਜੀ, ਹਰਫਤਿਹ ਸਿੰਘ ਕੀ ਕਰਨ ਡਿਆ ਮੇਰਾ ਪੁੱਤ? ਹਰਫਤਿਹ ਇੱਧਰ, ਹਰਫਤਿਹ ਚਾਹ, ਹਰਫਤਿਹ ਓਏ ਇੱਧਰ ਕਿੱਧਰ ਵੇਖਣ ਡਿਆ? ਨਾਈਟ ਸੂਟ ਵਾਲੀ ਵੇਖੀ ਜਾਣ ਡਿਆ। ਹਾਂਜੀ, ਸਤਿ ਸ਼੍ਰੀ ਅਕਾਲ। ਕੀ ਕਰਦੇ ਜੋ? ਓਏ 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 ਓਏ। ਚਲੋ ਆ ਜਾਓ, ਚੱਲੀਏ ਹੁਣ। ਚੱਲੇ ਆਂ ਵੀ ਘਰ ਹੁਣ, ਕਿਉਂਕਿ ਗੱਡੀ ਹੋ ਗਈ ਚੁੱਕੀ ਪੈਂਚਰ ਆਪਣੀ ਤੇ ਇਹਨੂੰ ਪੈਂਚਰ ਲਵਾਉਣਾ ਵਾ। ਤੇ ਮੈਂ ਕਿਹਾ ਚਲੋ ਹੁਣ ਮੈਂ ਕਿਰਨ ਨੂੰ ਘਰੇ ਛੱਡ ਜਾਂਦਾ। ਉਹ ਵੀਰ ਆਉਣ ਡਿਆ, ਮਤਲਬ ਪੈਂਚਰ ਆਪਾਂ ਆਵੇ ਪੈਂਚਰ ਵਾ ਤੇ ਸਟੱਪਣੀ ਕੱਢੀ ਤੇ ਉਹ ਵੀ ਪੈਂਚਰ ਨਿਕਲੀ ਆ। ਤੇ ਉਹ ਵੀਰ ਨੂੰ ਗਿਆ, ਵੀਰ ਸਟੱਪਣੀ ਲੈ ਕੇ ਤੇ ਪੈਂਚਰ ਹਵਾ ਭਰਾਉਣ ਗਿਆ ਵਾ। ਕਹਿੰਦਾ ਫਿਰ ਮੈਂ ਹਵਾ ਭਰਾ ਕੇ ਤੇ ਲੈ ਜਾਂਦੇ ਆਪਾਂ ਘਰ ਤੱਕ ਇਹਨੂੰ। ਕਿਰਨ ਨੂੰ ਛੱਡ ਕੇ ਤੇ ਫਿਰ ਮੈਂ ਪੈਂਚਰ ਲਵਾ ਲਿਆਉਂਦਾ ਇਹਨਾਂ ਨੂੰ। ਚਲੋ ਚਲੋ ਚੱਲੀਏ, ਚਲੋ ਗਾ ਮਾਰੋ ਹੱਲਾ। ਹਾਂਜੀ ਬਾਊ ਜੀ, ਚੱਲੀਏ। ਕੀ ਕਰਦੇ ਜੀ ਓਏ? ਚਲੋ ਚੱਲੀਏ। ਆਲੂ ਕਚਾਲੂ ਚੱਲਣ ਡਏ ਆ। ਅਸੀਂ ਜਾ ਰਹੇ ਹਾਂ ਥੋੜਾ ਜਿਹਾ ਸ਼ਹਿਰ, ਸਾਨੂੰ ਕੰਮ ਆ। ਮੈਂ, ਕਰਨ ਤੇ ਹਰਫਤਿਹ ਸਿੰਘ। ਆ ਭਿੰਡੀ ਨੇ ਲਾਤ ਮਾਰੀ, ਬਸ ਇਹ ਸੁਣ ਕੇ ਬੜਾ ਵਧੀਆ ਖੁਸ਼ ਹੁੰਦਾ ਵਾ, ਉਦਾਂ ਰੋਣ ਡੈ ਪੈਂਦਾ। ਚਲੋ ਫਿਰ ਤੁਹਾਨੂੰ ਮਿਲਦੇ ਹਾਂ ਆਪਾਂ ਜਾ ਕੇ ਘਰੇ। ਪਹਿਲਾਂ ਜਿਹੜਾ ਕੰਮ ਜ਼ਰੂਰੀ ਉਹ ਕਰ ਲਈਏ ਆਪਾਂ। ਥੋੜਾ ਬਾਹਰ ਆਏ ਸੀ, ਜ਼ਰੂਰੀ ਕੰਮ ਸੀ ਥੋੜਾ ਜਿਹਾ ਆਪ ਨੂੰ, ਤੇ ਮੈਂ ਕਿਹਾ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਠਹਿਰ ਕੇ। ਟਾਈਮ ਵੀ ਬਹੁਤ ਹੋ ਗਿਆ, 6:30 ਦਾ, 7:30 ਦਾ ਟਾਈਮ ਹੋ ਗਿਆ। ਉਹ ਵੀਰ ਨੂੰ ਫੋਨ ਕੀਤਾ, ਪੈਂਚਰ ਵਿਚਾਰਾ ਆਣ ਕੇ ਲਾ ਗਿਆ ਉੱਥੇ ਗੱਡੀ ਤੇ। ਬੜਾ ਹੀਰਾ ਬੰਦਾ ਵਿਚਾਰਾ, ਨਾਮ ਹੀ ਹੀਰਾ ਉਹਦਾ ਵਿਚਾਰੇ ਦਾ, ਬੰਦਾ ਬੜਾ ਘੈਂਟ ਆ। ਮੈਂ ਵੀਰ ਨੂੰ ਫੋਨ ਕੀਤਾ, ਵੀਰ ਨੂੰ ਮੈਂ ਕਿਹਾ ਭਾਜੀ ਯਾਰ ਮੈਂ ਆਪਣੇ ਵੱਲੋਂ ਪੈਂਚਰ ਲਗਾ, ਸਟੱਪਣੀ ਲੱਗਾ ਬਦਲਣ, ਮਗਰ ਵਾਲੀ ਕੱਢ ਕੇ ਨਾ ਕਰਨ, ਤੇ ਮੈਂ ਲੱਗਾ, ਮੈਂ ਕਿਹਾ ਮਗਰ ਵਾਲੀ ਹੈਗੀ ਆ ਤੇ ਬਦਲ ਲੈਂਦੇ। ਉਹ ਮਗਰਲੀ ਪੈਂਚਰ, ਮੈਂ ਕਿਹਾ ਲੱਲਾ ਇਹ ਤੇ ਪੰਗਾ ਪੈ ਗਿਆ। ਉਹ ਟਾਈਮ ਹੈਗਾ ਸੀ, ਫੋਨ ਕਰ ਲਿਆ ਵੀਰ ਨੂੰ 6:30 ਤੇ ਆ ਗਿਆ ਵੀਰ, ਤਾਂ ਕਰਕੇ ਚੇਂਜ ਹੋ ਗਿਆ, ਨਹੀਂ ਤੇ ਹਨੇਰੇ ਆਪਾਂ ਕਿੱਥੇ ਜਾਣਾ। ਚਲੋ ਇੱਦਾਂ ਹੀ ਜੋ ਹੁੰਦਾ ਚੰਗੇ ਲਈ ਹੁੰਦਾ।
ਚਲੋ ਫਿਰ ਤੁਹਾਨੂੰ ਮਿਲਦੇ ਆਂ ਜਾ ਕੇ। ਓਕੇ। ਇਹ ਕਿੱਧਰ ਵੇਖਣ ਡਿਆ?
ਫਰੂਟ ਖਾਣਾ ਸੀ ਫਤਿਹ ਨੇ, ਫਤਿਹ ਨੇ ਫਰੂਟ ਖਾਣਾ ਸੀ ਨਾ।
ਕਿਹੜੇ ਫਰੂਟ ਲੈਣੇ ਯਾਰ ਫਤਿਹ? ਬਾਹਰ ਵੇਖਣ ਡਿਆ, ਚੈੱਕ ਕਰਨ ਡਿਆ ਫਰੂਟ।
ਓਏ ਹਾਏ ਨੀ ਵੇਖਣ ਡਿਆ ਕਿ ਰਿਕਸ਼ੇ ਲੰਘਦੇ ਆ।
ਕੰਮ ਤੇ ਅੰਦਰ ਕਰ ਲਾ। ਲੈ, ਹੁਣ ਠੀਕ ਆ। ਵੇਖਣ ਕਿੱਧਰ ਡਿਆ? ਕਦੀ ਉਧਰ ਵੇਂਦਾ, ਕਦੀ ਫਰੂਟ ਵੱਲ ਵੇਂਦਾ। ਉਧਰ ਯਾਰ ਪਤਾ ਫਰੂਟ ਲੱਗੇ।
ਉਧਰ ਫੋਟੋਆਂ ਖਿੱਚਣ।
ਕੀ ਕਰਨ ਡਿਆ ਬਾਊ? ਹੈਂ ਚੋਣਾ? ਕੀ ਵੇਂਦਾ ਸੀ, ਕਿੱਧਰ ਵੇਂਦਾ? ਜੋ ਤੇ ਆਪਣੇ ਨੂੰ ਬੜਾ ਲੰਦਾ ਕਿ ਮੈਂ ਬਾਹਰ ਚੱਲ ਜਾ।
ਕੀ ਗੱਲ ਹੋਈ ਆ?
ਬੰਦਾ ਫੋਨ ਤੇ ਚੁੱਕ ਲੈ ਫੋਨ ਬੰਦਾ ਕਰਨ ਡਿਆ।
ਸੌਰੀ ਸੌਰੀ, ਆ ਕੀ ਲੈ ਆਏ ਮੇਰੇ ਲਈ ਗਿਫਟ?
ਗਿਫਟ ਹੁੰਦਾ।
ਠੀਕ ਹੈ।
ਲੈ ਵੀ ਪਹੁੰਚ ਗਏ ਘਰ। ਹਾਂਜੀ, ਕੀ ਕਰਨ ਡੇ? ਰੋਟੀ ਪਾਣੀ?
ਮੈਂ ਰੋਟੀ ਪਾਣੀ ਪਿਆਜ਼ ਨਾ ਅੱਖਾਂ ਤੇ ਨਾ।
ਕੀ ਹੋਇਆ ਪਿਆ ਇਹਨੂੰ?
ਆਹ ਮਿਕਸੀ ਬਹੁਤ ਵਧੀਆ।
ਹੈਂ?
ਜਦੋਂ ਇਹ ਮਿਕਸੀ ਕੀ ਇਹਨੂੰ ਕਹਿੰਦੇ, ਇਹ ਓਦਾਂ ਕੀ ਬੋਲਦੇ ਆ, ਅਸੀਂ ਤਾਂ ਮਿਕਸੀ ਕਹਿੰਦੇ, ਕਈ ਇਹਨੂੰ ਬੋਲਦੇ। ਇਹ ਜਦੋਂ ਚਲਾਈ ਦੀ ਆ, ਜਦੋਂ ਇਹਨੂੰ ਵਰਤੀ ਦਾ ਤੇ ਆਂਟੀ ਦੀ ਯਾਦ ਆ ਜਾਂਦੀ ਜਿਨ੍ਹਾਂ ਨੇ ਦਿੱਤੀ ਆ। ਇਹ ਇਹਨਾਂ ਨੇ ਦਿੱਤੀ ਸੀ। ਚੇਤਾ ਆ ਜਾਂਦਾ।
ਕੀ ਲੱਗਾ ਬਣਾਉਣ?
ਇਹ ਬਣਾਉਂਦੇ।
ਉਹ ਆਟਾ ਵੀ ਪਿਆ, ਇਹ ਵੀ ਪਾ ਲੈਣਾ ਉਹਦੇ ਵਿੱਚ ਯਾਰ ਡਰਮੇ ਨਾਲ। ਲੈ ਡਰਮੇ ਕਰੋ, ਇਹਦੇ ਮੈਂ ਪਾਵਾਂ।
ਪਹਿਲਾਂ ਉਹ ਤੜਕਾ ਲਾਓ।
ਰਲ ਮਿਲ ਕੇ ਹੋ ਗਿਆ ਕੰਮ। ਮੈਂ ਬਣਾਤੀ ਇੱਧਰ ਸਬਜ਼ੀ ਤੇ ਕਿਰਨ ਲੱਗੀ ਹੈ ਫੁਲਕੇ ਲਾਉਣ। ਹਾਂਜੀ ਭਾਈ ਸਾਹਿਬ, ਆਟਾ ਪਾਉਣਾ ਇਹਦੇ ਵਿੱਚ, ਮੈਂ ਪਾ ਦਿੰਦਾ ਤੇ ਕਿਰਨ ਫੁਲਕੇ ਲੱਗੀ ਲਾਉਣ। ਇੱਧਰ ਰਲ ਮਿਲ ਕੇ ਆਪਾਂ ਕੰਮ ਕਰ ਲੈਂਦੇ ਹਾਂ ਯਾਰ। ਦੁਕਾਨ ਦਾ ਵੀ ਕਰੀਦਾ ਵਾ ਰਲ ਮਿਲ ਕੇ ਤੇ ਇੱਥੇ ਵੀ ਘਰ ਦਾ ਵੀ ਕਰ ਲਈਦਾ। ਇੱਕ ਬੰਦੇ ਦੇ ਲੋਡ ਪਾਉਣਾ ਮਾੜੀ ਗੱਲ ਵਾ। ਕਿਉਂ ਸਾਹ ਜੀ, ਹੈ ਕਿ ਨਹੀਂ?
ਕਰਨਾ ਚਾਹੀਦਾ, ਕਰਾਉਣਾ ਚਾਹੀਦਾ।
ਚਲੋ ਆ ਮਿਰਚਾਂ ਜਿਹੜੀਆਂ ਪਾ ਦੀਆਂ ਨਾ ਵਿੱਚ ਆਪਾਂ ਸਬੂਤੀਆਂ, ਟੇਸਟ ਦੇ ਦੇਣਾ ਹੀ ਹੋਣਾ ਵਾ। ਤੇ ਲੈ ਪਨੀਰ ਬਣਾਉਣ ਚ ਆਪਾਂ ਐਕਸਪਰਟ ਵਾਂ। ਪਨੀਰ ਦੀ ਭੁਰਜੀ ਤਿਆਰ ਹੋ ਗਈ। ਇੱਧਰ ਮੈਡਮ ਆਟਾ ਗੁੰਨਣ ਲੱਗੀ ਹੈ।
ਕਣਕ ਦਾ ਆਟਾ ਤਿਆਰ ਹੋ ਗਿਆ।
ਹੈਂ, ਕਿੱਦਾਂ?
ਕਣਕ ਦਾ ਆਟਾ ਤਿਆਰ ਹੋ ਗਿਆ ਤੇ
ਆ ਧਨੀਆ ਛਿੱਲ ਦੇਣਾ ਸੀ, ਮਾਸਾ ਛਿੱਲ ਦੇਣਾ ਕਹਿਣ ਕੱਟ ਦੇਣਾ।
ਤੁਸੀਂ ਬੋਲਿਆ ਮੈਂ ਪਨੀਰ ਦੀ ਭੁਰਜੀ ਤਿਆਰ ਕਰਤੀ ਮੈਂ।
ਹਰ ਫਤਿਹ ਓਏ। ਹਾਂਜੀ, ਹੁਣ ਬੜਾ ਰੋਇਆ ਹੁਣੇ ਹੈ, ਰੋ ਕੇ ਤੇ ਹੁਣ ਫਿਰ
ਜਾਣ ਕੇ ਪਖੰਡ ਕਰਦਾ ਏ। ਸਤਾਉਂਦਾ ਇੰਨਾ, ਇੰਨਾ ਜ਼ਿਆਦਾ ਸਤਾਉਣ ਲੱਗ ਪਿਆ ਏ।
ਮੰਮੀ ਕਹਿੰਦੀ ਪਖੰਡ ਕਰਦਾ ਵਾ। ਕਹਿ ਮੈਂ ਸਤਾਉਂਦਾ? ਕਿੱਥੇ ਸਤਾਉਂਦਾ ਕਹਿ ਮੈਂ? ਮੰਮੀ ਕਹਿੰਦੀ ਸਤਾਉਂਦਾ।
ਓਏ, ਇਹ ਤੇ ਪਹਿਲਾਂ ਕੀ ਗੱਲ ਸੀ ਜਦੋਂ ਇੰਨਾ ਰੋਂਦੇ ਹੁਣ।
ਕੀ ਹੋਇਆ ਸੀ?
ਕੀ ਹੋਇਆ ਸੀ? ਕੀ ਆਂਦੀ ਮੰਮੀ? ਮੰਮੀ ਗੁੱਸੇ ਹੁੰਦੀ ਹੈ, ਮੰਮੀ ਗੁੱਸੇ ਹੁੰਦੀ ਹੈ, ਓਏ ਓਏ, ਮੰਮੀ ਗੁੱਸੇ ਹੁੰਦੀ। ਫਤਿਹ, ਹਰ ਫਤਿਹ ਓਏ, ਇੱਧਰ ਇੱਧਰ ਆ ਫਤਿਹ, ਇੱਧਰ ਓਏ, ਇੱਧਰ ਵੇ। ਮੰਮੀ ਕੀ ਕਹਿੰਦੀ? ਗੁੱਸੇ ਹੁੰਦੀ, ਗੁੱਸੇ ਹੁੰਦੀ ਮੰਮੀ। ਆ ਜਾਓ ਫਿਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ। 11 ਨਹੀਂ 12 ਵੱਜ ਚੁੱਕੇ ਆ, ਟਾਈਮ ਹੋ ਚੁੱਕਾ 12 ਵਜੇ ਦਾ। ਤੇ ਮੈਂ ਜਦੋਂ ਆਪਾਂ ਦੁਕਾਨ ਤੋਂ ਆਏ ਤੇ ਆ ਦੁਕਾਨ ਵਾਸਤੇ ਥੋੜ੍ਹਾ ਸਮਾਨ ਲਿਆ ਆਪਾਂ। ਇੱਦਾਂ ਲਿਫਾਫੇ ਆਪਾਂ ਵੀ ਬਣਾਉਂਦੇ ਹਾਂ, ਹੈਂ ਕਰਨ, ਇੱਦਾਂ ਦੇ ਲਿਫਾਫੇ ਵਧੀਆ ਲੱਗਦੇ ਥੋੜ੍ਹੇ ਬਹੁਤ। ਆਪਾਂ ਦੁਕਾਨ 'ਤੇ ਬਣਾਉਂਦੇ ਹਾਂ ਗਿੱਲ ਕਲੈਕਸ਼ਨ 28 ਦੇ। ਚਲੋ ਬਾਕੀ ਮਹਾਰਾਜ ਕਿਰਪਾ ਕਰੇ। ਕਰਨ ਨੂੰ ਵਿਖਾਉਂਦੇ ਹਾਂ, ਮੈਂ ਤੇ ਲੈ ਕੇ ਆਇਆ, ਮੈਨੂੰ ਪਤਾ ਮੈਂ ਕੀ ਲਿਆਂਦਾ ਇੱਕ ਦੁਕਾਨ ਵਾਸਤੇ ਬੈਸਟ ਚੀਜ਼ ਲੈ ਕੇ ਆਇਆ, ਕਿਉਂਕਿ ਜਿਹੜੀ ਇਹ 24 ਘੰਟੇ ਚੱਲਦੀ ਰਹੇ। ਆਹ ਦੁਕਾਨ ਵਾਸਤੇ ਬਹੁਤ ਵਧੀਆ ਚੀਜ਼ ਲੈ ਕੇ ਆਇਆ, ਪਤਾ ਤੈਨੂੰ ਕੀ ਕੀ ਲਿਆਇਆ ਭਲਾ? ਪਤਾ ਕੀ ਲੈ ਕੇ ਆਇਆ?
ਲਿਪਸਟਿਕ ਹੋਈ।
ਆਹ ਕੀਤਾ ਅੱਖ 'ਤੇ ਕੀ ਲਵਾਇਆ? ਅੱਖ 'ਤੇ ਕਾਲੀ ਕੀਤੀ। ਲੈ ਹੁਣ ਸ਼ੀਸ਼ਾ ਵੇਖਣ ਚੱਲ ਗਈ।
ਆਹੋ।
ਇਹ ਕੀ ਲਵਾਇਆ ਅੱਖ ਨੂੰ?
ਆਪੀ ਹੋ ਗਈ।
ਹੈਂ?
ਆਪੀ ਹੋ ਗਈ, ਆਈਲਾਈਨਰ ਦਾ ਲੱਗ ਗਿਆ।
ਆਹ ਵੇਖਣ ਲੈ ਕੇ ਆਇਆ। ਆਹ ਤੇ ਚਾਰਜਰ ਵਾ, ਲੀਡ ਲਾਂਦੇ ਮੈਂ ਕਿਹਾ ਡਬਲ ਵਾ।
ਇਹ ਕੀ
ਇਹ ਲੀਡ ਵਾ।
ਮੋਬਾਈਲ ਦਾ? ਇਹ ਖਰੇ ਕੀ ਹੈ?
ਕਿਉਂ ਲੱਗੀ? ਹਾਂ, ਲੀਡ ਸੁੱਟਤੀ ਬਾਹਰ।
ਆਵਾਜ਼ ਆਉਂਦੀ ਵਾਵਾ ਵਾਵਾ।
ਸਪੀਕਰ ਵਧੀਆ ਲੈਂਦਾ ਸਪੀਕਰ।
ਬੂਫਰ ਤੁਸੀਂ ਤੇ ਕਹਿਣ ਡੇ।
ਬੂਫਰ ਆ ਇਹ 300 ਰੁਪਏ ਦਾ ਆਇਆ, ਠੀਕ ਨਾ? ਵਧੀਆ ਚੱਲ ਜਾਣਾ।
ਬੂਫਰ ਆ।
ਇਹ 'ਚ ਮੈਂ ਕਿਹਾ ਗੁਰਬਾਣੀ ਲਾ ਛੱਡਾਂਗੇ ਨਾ, 24 ਘੰਟੇ ਚੱਲਦੀ ਰਿਹਾ ਕਰੇ। ਇਹਦੇ 'ਚ ਕਾਰਡ ਕੂਡ ਲੱਗਦਾ ਵੈਸੇ, ਹੈ ਕਿ ਨਹੀਂ?
ਹਮ, ਸਹੀ ਗੱਲ।
ਪਰ ਹੋਰ ਗਾਣੇ ਥੋੜ੍ਹੀ ਵਜਾਉਣੇ ਇਹ 'ਚ, ਹੈ ਕਿ ਨਹੀਂ? ਉੱਥੇ ਕਿਹੜਾ ਆਪਾਂ ਗਾਣੇ ਵਾਲਾ ਕੰਮ ਤਾਂ ਕੋਈ ਕਰਦਾ ਨਹੀਂ, ਬਸ ਗੁਰਬਾਣੀ ਚੱਲਦੀ ਰਹੇ 24 ਘੰਟੇ। ਇਹ ਮੈਂ ਤਾਂ ਲਿਆਂਦਾ ਛੋਟਾ ਜਿਹਾ, ਹੈ ਕਿ ਨਹੀਂ? ਵਧੀਆ ਨਾ ਸਪੀਕਰ ਜਿਹਾ। ਇਹ ਹੁਣ ਹਰਫ ਤੇ ਸੁੱਤਾ ਨਹੀਂ ਤੇ ਤੈਨੂੰ ਚਲਾ ਕੇ ਮੈਂ ਦੱਸਦਾ, ਆਵਾਜ਼ ਬੜੀ ਇਹਦੀ ਵੈਸੇ। ਹੁਣ ਮੈਂ ਆਖਾਂ ਚਾਰਜਰ 2, 3, 4 ਕੁ ਘੰਟੇ ਕੱਢਦਾ, ਇਹਨੂੰ ਤਾਂ ਲਾਉਣਾ ਪਿਆ ਕਰਨਾ ਚਾਰਜਰ। ਵੈਸੇ ਮੈਂ ਕਾਰਡ ਲੈਣ ਗਿਆ, ਮੈਂ ਕਿਹਾ ਭਰਾ ਦਿੰਦਾ ਵਾਂ।
ਅੱਛਾ, 3 ਕੁ ਘੰਟੇ ਫੇਰ ਬੰਦ ਹੋ ਜਾਣਾ।
ਨਹੀਂ, ਉਹ ਪੱਕਾ ਲਾ ਛੱਡਾਂਗੇ ਨਾ ਬਿਜਲੀ 'ਤੇ, ਪੱਕਾ ਹੀ ਫਿੱਟ ਕਰ ਦਾਂਗੇ ਇਹਨੂੰ ਸਿਸਟਮ ਵੀ 24 ਘੰਟੇ ਚੱਲਦਾ ਰਹੇ। ਹੁਣ ਚਾਰਜ ਲਾ
Welcome to.
ਮੈਂ ਕੀ ਕਹਿਣ ਡਿਆ, ਮੁੰਡੇ ਨੇ ਉੱਠ ਜਾਣਾ। ਅੱਗੇ ਨਾ ਚੱਲਣਾ ਹੁਣ, ਚਾਰਜ ਲਾ ਦੇਣਾ ਸੀ ਨਾ।
ਆਵਾਜ਼ ਬੜੀ ਹੈ।
ਖਾਓ।
ਘੱਟ ਵੀ ਹੋ ਜਾਂਦੀ ਆਵਾਜ਼, ਅੱਗੇ ਪਿੱਛੇ ਹੋ ਜਾਂਦੀ। ਚਾਰ ਕੁ ਬਟਨ ਲੱਗੇ ਉੱਤੇ। ਹੈ ਤੇ ਠੀਕ ਆ। ਇੱਕ ਹੋਰ ਦੱਸਦਾ, ਮੈਂ ਫੋਟੋ ਤੈਨੂੰ ਤਿੰਨ ਚਾਰ ਪਾਈਆਂ, ਤੁਸੀਂ ਫੋਟੋ ਨਹੀਂ ਚੁੱਕੀਆਂ ਗੱਡੀ 'ਚ ਬੈਠੀ ਨੇ। ਇੱਕ ਗੁਲਾਬੀ ਸੀ, ਇੱਕ ਰੈੱਡ ਸੀ, ਇੱਕ ਬੇਬੀ ਪਿੰਕ ਜਿਹਾ।
ਇਹਦੇ ਚ।
ਆਹੋ, ਹੋਰ ਤਰ੍ਹਾਂ ਦਾ ਸ਼ੇਪ, ਹੋਰ ਤਰ੍ਹਾਂ ਦੀ। ਉਹਦਾ ਰੇਟ ਉਹ 500 ਦਾ ਹੈ, ਆਹ 300 ਦਾ। ਮੈਂ ਕਿਹਾ ਠੀਕ ਹੈ, ਆਪਣੇ ਬਜਟ ਦੇ ਵਿੱਚ ਆਉਣ ਡਿਆ, ਠੀਕ ਆ। ਤੇ ਸਾਡੀ ਦੁਕਾਨ ਦੇ ਉੱਤੇ ਬਜਟ ਦੇ ਵਿੱਚ ਵੀ ਸੂਟ ਆਏ ਨੇ, 300 ਦੇ, 500 ਦੇ, 300 ਲੈ ਕੇ 500 ਤੱਕ ਕੁੜਤੇ ਕਰਤੇ ਵਗੈਰਾ ਆ ਚੁੱਕੇ ਨੇ। ਤੇ ਸਵੇਰੇ ਜ਼ਰੂਰ ਵਿਜ਼ਿਟ ਕਰਿਓ ਸਾਡੀ ਸ਼ਾਪ ਤੇ। ਚਲੋ ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ।
ਸ਼ੇਅਰ ਜ਼ਰੂਰ ਕਰਿਓ। ਨਵਾਂ ਸਟਾਕ ਆ ਚੁੱਕਾ ਸਾਡੀ ਸ਼ੋਪ ਤੇ, ਤੇ ਸਾਰੇ ਜਣੇ ਆਇਓ, ਨਿਊ ਸੂਟ ਆ ਚੁੱਕੇ ਨੇ।
ਤੇ ਟੌਪ ਟੂਪ ਜਾਂ ਪਜਾਮੇ ਪਜੂਮੇ ਆਉਣਗੇ ਅਗਲੇ ਹਫਤੇ, ਹਨਾ, ਕਿਉਂਕਿ ਅਜੇ ਗਰਮੀਆਂ ਦਾ ਕੰਮ ਸ਼ੁਰੂ ਨਹੀਂ ਨਾ ਹੋਇਆ।
ਹਮ। ਹਮ।
ਤੇ ਚਲੋ ਬਾਕੀ ਇੱਦਾਂ ਪਿਆਰ ਬਣਾਈ ਰੱਖਿਓ ਤੇ ਮਿਲਦੇ ਹਾਂ ਫਿਰ ਸਵੇਰੇ ਨਵੀਂ ਵੀਡੀਓ ਨਾਲ।
ਸਹੀ ਗੱਲ।
Bye bye, good night.
Good night, bye bye.